ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Hope so you are very well your places. ਤੇ ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਲੈ ਕੇ ਆਏ ਹਾਂ ਕੋਟਨ ਦੇ ਸੂਟ। ਬੜੇ ਪਿਆਰੇ ਸਮਰ ਵੀਅਰ ਸੂਟ ਰਹਿਣਗੇ ਕੋਟਨ ਦੇ, ਨੋ ਲਾਈਨਿੰਗ ਰਿਕੁਆਇਰਮੈਂਟ ਹੈਗੀ। ਬਹੁਤ ਜ਼ਿਆਦਾ ਵਧੀਆ ਸੂਟ ਨੇਗੇ, ਸੌਫਟ ਐਂਡ ਫਾਈਨ ਵਾਲਾ ਫੈਬਰਿਕ ਰਹੂਗਾ, ਹਲਕਾ ਹਲਕਾ ਜਿਹਾ ਇਹਨਾਂ ਦੇ ਵਿੱਚ ਸ਼ਿਮਰ ਰਹੂਗਾ ਤਾਂ ਜੋ ਇੱਕ ਵਧੀਆ ਜਿਹੀ ਲੁੱਕ ਤੇ ਗ੍ਰੇਸ ਦੇ ਸਕਣ ਆਪਾਂ ਨੂੰ। ਬਹੁਤ ਹੀ ਜ਼ਿਆਦਾ ਵਧੀਆ ਕੋਟਨ ਦੇ ਸੂਟ ਨੇ ਜੀ ਇਹ। ਜੋ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਆਪਾਂ ਤੁਹਾਨੂੰ ਉਹਨਾਂ ਦੀ ਵੀਡੀਓ ਪਾ ਰਹੇ ਹਾਂਗੇ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਰਹੂਗਾ ਇਹਨਾਂ ਦਾ। ਫਸਟ ਸੂਟ ਦੇਖੋ ਜੀ, ਬਲੈਕਿਸ਼ ਗ੍ਰੇ ਸ਼ੇਡ ਹੈਗਾ, ਬੜਾ ਪਿਆਰਾ ਜਿਹਾ। ਇਹਨਾਂ ਤੇ ਬੜੀ ਸੋਹਣੀ ਜਿਹੀ ਆਪਾਂ ਲਾਈਨਿੰਗ ਪਾਈਪਿੰਗ ਦੇ ਕੇ, ਜਿੱਦਾਂ ਏ ਲਾਈਨ ਸ਼ੇਪ ਦੇ ਕੇ ਬੜੇ ਸੋਹਣੇ ਜਿਹੇ ਸੂਟ ਇਹ ਰੈਡੀ ਹੁੰਦੇ ਆ, ਬਹੁਤ ਜ਼ਿਆਦਾ ਸੋਹਣੇ। ਤੇ ਸਮਰ ਦੇ ਵਿੱਚ ਆਰਾਮ ਨਾਲ ਬਹੁਤ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਹੈਗਾ, ਬਹੁਤ ਜ਼ਿਆਦਾ ਫੀਲ ਫੈਬਰਿਕ ਦੀ ਬਹੁਤ ਜ਼ਿਆਦਾ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਫੀਲ ਬਹੁਤ ਅੱਛੀ ਹੈਗੀ ਫੈਬਰਿਕ ਦੀ, ਫੀਲ ਚੈੱਕ ਕਰਵਾ ਦਿੰਦੀ ਹਾਂ ਮੈਂ ਤੁਹਾਨੂੰ। ਬਹੁਤ ਅੱਛੀ ਤੇ ਹਲਕਾ ਤੇ ਲਾਈਟ ਵੇਟ ਸੂਟ ਰਹੂਗਾ, ਹਲਕਾ ਤੇ ਲਾਈਟ ਵੇਟ ਸੂਟ ਰਹੂਗਾ, ਫੀਲ ਬਹੁਤ ਜ਼ਿਆਦਾ ਸੌਫਟ ਵਾਲੀ ਹੈਗੀ। ਤੇ ਫਸਟ ਕਲਰ ਇਹ ਰਹੂਗਾ ਤੇ ਸੈਕਿੰਡ ਕਲਰ ਬੜਾ ਸੋਹਣਾ ਜਿਹਾ ਪਾਊਡਰ ਬਲੂ ਸਕਾਈ ਫਰੋਜ਼ੀ ਜਿਹਾ ਸੂਟ ਹੈਗਾ, ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਇਹਦਾ ਵੀ ਸ਼ੇਡ ਬਹੁਤ ਅੱਛਾ ਹੈਗਾ ਤੇ ਇਹਦਾ ਜੋ ਡਿਜ਼ਾਈਨ ਹੈ, ਡਿਜ਼ਾਈਨਿੰਗ ਵੀ ਬੜੀ ਅੱਛੀ ਆਈ ਹੈ ਇਹਦੀ। ਤੇ ਇਹਦੇ ਵਿੱਚ ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ, ਸ਼ੈਡੋ ਪ੍ਰਿੰਟ ਦੀ ਬਾਟਮਸ ਰਹਿਣਗੀਆਂ। ਤੇ ਇਹਦੇ ਵਿੱਚ ਨੈਕਸਟ ਇਸੇ ਡਿਜ਼ਾਈਨ ਦੇ ਵਿੱਚ ਨੈਕਸਟ ਜੋ ਇਹ ਸਕਿਨ ਤੇ ਪਿੰਕ ਦਾ ਰਹੂਗਾ ਜੀ, ਸਕਿਨ ਤੇ ਪਿੰਕ ਦਾ ਰਹੂਗਾ, ਬੜਾ ਸੋਹਣਾ ਜਿਹਾ ਕੰਬੀਨੇਸ਼ਨ ਹੈਗਾ, ਬਹੁਤ ਸੋਹਣੇ ਸੂਟ ਨੇਗੇ ਤੇ ਆਪਾਂ ਨੂੰ ਗਰਮੀਆਂ ਦੇ ਵਿੱਚ ਬੜੇ ਆਰਾਮ ਦੇ ਨਾਲ ਆਰਾਮਦਾਇਕ ਸੂਟ ਨੇਗੇ, ਬਹੁਤ ਜ਼ਿਆਦਾ ਵਧੀਆ ਤੇ ਆਪਾਂ ਨੂੰ ਪਸੀਨਾ ਸੋਖਣ ਵਾਲੇ ਸੂਟ ਨੇਗੇ, ਬਹੁਤ ਜ਼ਿਆਦਾ ਵਧੀਆ ਨੇ। ਸੀ ਥਰੂ ਵੀ ਨਹੀਂ ਹੈਗੇ ਤੇ ਬਟ ਇਹ ਹਲਕੇ ਤੇ ਲਾਈਟ ਵੇਟ ਵੀ ਨੇਗੇ, ਹਲਕੇ ਐਂਡ ਲਾਈਟ ਵੇਟ ਹੀ ਨੇ। ਫੈਬਰਿਕ ਬਹੁਤ ਅੱਛਾ ਹੈਗਾ, ਫੈਬਰਿਕ ਫੀਲ ਬਹੁਤ ਅੱਛਾ ਹੈ। ਤੇ ਨੈਕਸਟ ਕਲਰ ਰਹੂਗਾ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਮੂੰਗੀਆ ਸ਼ੇਡ, ਮੂੰਗੀਆ ਸ਼ੇਡ ਬੜਾ ਪਿਆਰਾ ਜਿਹਾ ਚੈੱਕ ਬਣਿਆ ਹੋਇਆ ਇਹਦੇ ਵਿੱਚ, ਇਹਦੇ ਪ੍ਰਿੰਟ ਦੇ ਵਿੱਚ ਵੀ ਚੈੱਕ ਬਣਿਆ ਹੋਇਆ ਬੜਾ ਸੋਹਣਾ ਜਿਹਾ ਤੇ ਇਹਦੀ ਜਿਹੜੀ ਬਾਟਮ ਹੈਗੀ, ਬਾਟਮ ਦੇ ਵਿੱਚ ਵੀ ਚੈੱਕ ਬਣਿਆ ਹੋਇਆ ਹਲਕਾ ਹਲਕਾ ਜਿਹਾ। ਬੜੇ ਸੋਹਣੇ ਜਿਹੇ ਕਲਰ ਨੇ, ਚਾਰੋਂ ਹੀ ਕਲਰ ਅਵੇਲੇਬਲ ਹੈਗੇ ਨੇਗੇ, ਦੋ ਦੋ ਸੂਟ ਮਿਲ ਜਾਣਗੇ ਇਹਨਾਂ ਦੇ ਵਿੱਚ, ਬਹੁਤ ਸੋਹਣੇ ਨੇ। ਤੇ ਜੇ ਪ੍ਰਾਈਸ ਸੁਣੋਗੇ, ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਹੈ, ਸਿਰਫ 870 ਰੁਪਏ ਦਾ ਸੂਟ ਪਊਗਾ ਜੀ ਆਪਾਂ ਨੂੰ ਇਹ 870 ਰੁਪਏ ਦਾ। ਤੇ ਆਪਣਾ ਜਿਹੜਾ ਨੰਬਰ ਹੈਗਾ 9253115036 ਤੇ ਤੁਸੀਂ ਕੰਟੈਕਟ ਕਰਕੇ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। 870 ਰੁਪਏ ਦੇ ਵਿੱਚ ਇਹ ਸੂਟ, ਕੋਈ ਵੀ ਸੂਟ ਜੋ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜੋ ਬੁੱਕ ਕਰ ਸਕਦੇ ਹੋ। ਦੁਬਾਰਾ ਤੋਂ ਫਿਰ ਮੈਂ ਆਪਣਾ ਨੰਬਰ ਬੋਲ ਰਹੀ ਹਾਂ, 9253115036 ਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।
ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਫੋਲੋ ਕਰੋ। ਉੱਥੇ ਆਪਾਂ ਵਰਕ ਵਾਲੇ ਸੂਟਾਂ ਦੀ ਵੀਡੀਓ ਜੋ ਅਪਲੋਡ ਕਰਦੇ ਰਹਿੰਦੇ ਹੈਗੇ ਤੇ ਆਪਾਂ ਜ਼ਿਆਦਾ ਜੋ ਐਕਟਿਵ ਆਂਗੇ YouTube and Instagram ਦੋਨਾਂ ਦੇ ਉੱਤੇ ਹੁੰਦੇ ਆ, ਤੇ ਤੁਸੀਂ ਉੱਥੇ ਜਾ ਕੇ ਵੀ ਫੋਲੋ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਕਰਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। Thank you.